ਸ਼ਹੀਦ ਸਿੰਘਾਂ ਦਾ ਪਹਿਰਾ ਕਿਵੇਂ ਲੱਗਦਾ ਤੇ ਪਤਾ ਕਿਵੇਂ ਲੱਗਦਾ? ਸੱਤ ਨਿਸ਼ਾਨੀਆਂ ਆਪ ਜੀ ਨੂੰ ਭੇਟਾ ਕਰਾਂ, ਜਿਹੜੀਆਂ ਪਾਕ ਪਵਿੱਤਰ ਰੂਹਾਂ ਹੁੰਦੀਆਂ ਕਿ ਉਹਨਾਂ ਨੂੰ ਮਹਿਸੂਸ ਹੁੰਦਾ ਜਿਹੜੇ ਅਭਿਆਸੀ ਹੈ ਨਿੱਤ ਦੇ। ਇਹ ਨਹੀਂ ਵੀ ਜਿਹੜਾ ਖਾਨਾ ਪੂਰਤੀ ਕਰਨ ਵਾਲੇ ਆ, ਜਿਨ੍ਹਾਂ ਦਾ ਜਿਨ੍ਹਾਂ ਨੂੰ ਕੋਈ ਅੰਦਰੋਂ ਜੀਵਨ ਨਹੀਂ ਜਿਨ੍ਹਾਂ ਦਾ ਬਣਿਆ, ਜਿਹੜੇ ਤਰਕਵਾਦ ਲੋਕ ਹੈ ਜਾਂ ਜਿਹੜੇ ਸ਼ੰਕਾਵਾਦੀ ਲੋਕ ਹੈ ਜਾਂ ਜਿਨ੍ਹਾਂ ਦੇ ਗੁਰੂ ਤੇ ਸ਼ਰਧਾ ਨਹੀਂ, ਗੁਰੂ ਤੇ ਭਰੋਸਾ ਨਹੀਂ, ਇਹ ਉਹ ਲੋਕ ਗੱਲਾਂ ਕਰਦੇ, ਸਾਨੂੰ ਤਾਂ ਪਵਾ ਪਤਾ ਹੀ ਨਹੀਂ। ਇਹ ਫਿਰ ਅੰਦਰੋਂ ਅਨੁਭਵ ਕਿਵੇਂ ਹੋਵੇਗਾ, ਅੰਦਰੋਂ ਕਿਵੇਂ ਪਤਾ ਲੱਗੇਗਾ? ਇਹ ਸਭ ਉਦੋਂ ਪਤਾ ਲੱਗਣਾ ਜਦੋਂ ਭਜਨ ਬੰਦਗੀ ਵਿੱਚ ਬੈਠਾਂਗੇ, ਹੌਲੀ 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 ਸਹਿਜੇ ਸਹਿਜੇ ਨਾਮ ਜਪਾਂਗੇ, ਨਾਮ ਅੰਦਰ ਵਸੇਗਾ, ਗਲੇ ਤੋਂ ਥੱਲੇ ਜਾਵੇਗਾ, ਹੌਲੀ ਹੌਲੀ ਕਿਰਪਾ ਹੋ ਜਾਏਗੀ, ਪਤਾ ਲੱਗ ਜਾਏਗਾ, ਅਨੁਭਵ ਹੋ ਜਾਏਗਾ। ਜਦੋਂ ਸਭ ਤੋਂ ਪਹਿਲਾਂ ਅੰਮ੍ਰਿਤ ਵੇਲੇ ਤੁਸੀਂ ਉੱਠਦੇ ਹੋ, ਉੱਠ ਕੇ ਤੁਹਾਡਾ ਦਿਲ ਕਰੇ ਬਾਣੀ ਪੜ੍ਹਨ ਨੂੰ, ਇਸ਼ਨਾਨ ਕਰਨ ਨੂੰ, ਸੇਵਾ ਸਿਮਰਨ ਕਰਨ ਨੂੰ, ਭਜਨ ਵਿੱਚ ਬੈਠਣ ਨੂੰ, ਤੇ ਸਮਝ ਲੈਣਾ ਵੀ ਸਾਡੇ ਪਿਛਲੇ ਕੀਤੇ ਹੋਏ ਕਰਮਾਂ ਦੇ ਜਨਮਾਂ ਦੇ ਪੁੰਨ ਕੀਤੇ ਆ, ਕੋਈ ਪੁੰਨ ਫਲ ਇਹੋ ਜਿਹੇ ਅਸੀਂ ਕੀਤੇ ਆ ਕਿ ਜਿਹੜਾ ਜਿਨ੍ਹਾਂ ਦਾ ਅੱਜ ਸਾਡੀਆਂ ਸਾਡੇ ਨਾਲ ਇੱਕ ਰੂਹਾਂ ਦਾ, ਪਾਕ ਪਵਿੱਤਰ ਰੂਹਾਂ ਦਾ, ਉਹ ਮਹਾਨ ਸ਼ਖਸੀਅਤਾਂ ਦਾ, ਮਹਾਨ ਸ਼ਹੀਦ ਸਿੰਘਾਂ ਦਾ ਵੀ ਸਾਡੇ ਤੇ ਪਹਿਰਾ ਲੱਗਿਆ ਤੇ ਸਾਨੂੰ ਅੰਮ੍ਰਿਤ ਵੇਲੇ ਜਾਗ ਆਈ, ਸਾਡਾ ਮਨ ਬਾਣੀ ਪੜ੍ਹਨ ਨੂੰ ਕਰਦਾ। ਨੰਬਰ ਇੱਕ ਨਿਸ਼ਾਨੀ। ਤੇ ਨੰਬਰ ਦੂਜੀ ਨਿਸ਼ਾਨੀ ਇਹ ਹੈ ਵੀ ਜਦੋਂ ਕਿਤੇ ਤੁਹਾਡਾ ਕੰਮ ਅੜਦਾ, ਕੰਮ ਅੜਦੇ ਅੜਦੇ ਇੱਕਦਮ ਹੀ ਤੁਹਾਨੂੰ ਖਬਰ ਮਿਲਦੀ ਹੈ, ਤੁਹਾਨੂੰ ਇਹ ਖੁਸ਼ਖਬਰੀ ਮਿਲਦੀ ਹੈ ਕਿ ਸਾਡਾ ਆਹ ਕੰਮ ਹੋਣਾ ਨਹੀਂ, ਸਾਡਾ ਆਹ ਕੰਮ ਨੇਪਰੇ ਚੜ੍ਹ ਗਿਆ। ਲੈ ਆਹ ਕਦੇ ਕੰਮ ਮੈਂ ਸੋਚਿਆ ਨਹੀਂ ਸੀ, ਪਰ ਆਹ ਕੰਮ ਇੱਕਦਮ ਹੀ ਨੇਪਰੇ ਚੜ੍ਹ ਗਿਆ, ਕਾਰਜ ਰਾਸ ਹੋ ਗਿਆ। ਉਹ ਵੀ ਕੀ ਹੈ, ਇੱਕ ਰੂਹ ਦਾ ਸਾਡੇ ਨਾਲ ਹੋਣਾ, ਇੱਕ ਸ਼ਹੀਦ ਸਿੰਘਾਂ ਦਾ ਪਹਿਰਾ ਲੱਗਣਾ। ਨੰਬਰ ਤਿੰਨ, ਰਸਤੇ ਵਿੱਚ ਕਿਤੇ ਜਾਂਦੇ ਆ, ਕੋਈ ਜਾਣੇ ਅਣਜਾਣੇ ਸਾਨੂੰ ਬੰਦਾ ਮਿਲ ਜਾਂਦਾ ਹੈ, ਉਹ ਸਾਨੂੰ ਇਹੋ ਜਿਹੀ ਕੋਈ ਖਬਰ ਦੇ ਦਿੰਦਾ, ਇਹੋ ਜਿਹਾ ਸੁਨੇਹਾ ਦੇ ਦਿੰਦਾ, ਝਟਪਟ ਹੀ ਅਸੀਂ ਉਸ ਬੰਦੇ ਤੇ ਚੁਕੰਨੇ ਹੋ ਜਾਂਦੇ ਹਾਂ, ਬੰਦੇ ਤੇ ਵਿਸ਼ਵਾਸ ਕਰ ਲੈਂਦੇ ਹਾਂ, ਪਰ ਆਪਣੇ ਆਪ ਨੂੰ ਸੰਭਾਲ ਲੈਂਦੇ। ਇਹ ਵੀ ਕੀ ਹੈ, ਇੱਕ ਨਾਲ ਰੂਹ ਦਾ ਹੋਣਾ, ਇੱਕ ਸ਼ਹੀਦ ਸਿੰਘਾਂ ਦਾ ਪਹਿਰਾ ਲੱਗਣਾ। ਹੁਣ ਇੱਥੇ ਮੈਂ ਇੱਕ ਬੇਨਤੀ ਹੋਰ ਕਰਾਂਗਾ ਜਾਂਦੇ ਜਾਂਦੇ, ਸੰਗਤ ਸਾਨੂੰ ਆਪ ਹੀ ਪੁੱਛਦੀ ਹੈ ਵੀ ਭਾਈ ਸਾਹਿਬ ਜੀ ਤੁਹਾਡੇ ਨਾਲ ਪ੍ਰੋਗਰਾਮ ਲਈ ਸੰਪਰਕ ਕਰਨਾ ਹੋਵੇ ਤਾਂ ਕਿਵੇਂ ਕਰਗੇ? ਸਾਡੇ ਦੋ ਚੈਨਲ ਆ ਸੰਗਤ ਜੀ, ਇੱਕ ਜਪ ਬਾਣੀ ਰਿਕਾਰਡ YouTube subscribe ਕਰ ਲਿਓ, Facebook ਤੇ ਸਾਹਿਬ ਕਥਾ ਟੀਵੀ, ਉਹ ਵੀ ਆਪ ਜੀ ਨੇ ਕਥਾ ਸੁਣਨੀ ਜਿਹੜੀ ਸੰਗਤ ਹਰ ਰੋਜ਼ ਦੀ ਸੁਣਦੀ ਹੈ, ਅੱਗੇ ਉਹਨੂੰ ਭੇਜਣਾ, ਇਹ ਪ੍ਰਚਾਰ ਹੈ, ਇਹੀ ਗੁਰਸਿੱਖੀ ਹੈ ਔਰ ਇਹੀ ਘਰ ਘਰ ਗੁਰਬਾਣੀ ਦਾ ਚਾਨਣ ਅਸੀਂ ਭੇਜਣਾ। ਔਰ ਉੱਤੇ ਸਕਰੀਨ ਤੇ ਨੰਬਰ ਵੀ ਇਹ ਨੋਟ ਕਰ ਲਿਓ ਆਪ ਜੀ। ਤੇ ਬਾਕੀ ਜਿਹੜੀ ਸੰਗਤ ਨੇ ਹੁਣ ਸਮਾਪਤੀ ਤੋਂ ਬਾਅਦ ਮਿਲਣਾ ਹੈ, ਉਦੋਂ ਇਹ ਦਾਸ ਨਾਲ ਸੰਪਰਕ ਕਰਕੇ ਆਪ ਜੀ ਵਿਜ਼ਿਟਿੰਗ ਕਾਰਡ ਪ੍ਰਾਪਤ ਕਰ ਸਕਦੇ ਹੋ। ਧਿਆਨ ਦੇਣਾ ਸੰਗਤ ਜੀ, ਜਿਹੜੀ ਬੇਨਤੀ ਕਰ ਰਹੇ ਹਾਂ ਕਿ ਤੀਸਰੀ ਨਿਸ਼ਾਨੀ ਇਹ ਹੈ ਵੀ ਸਾਨੂੰ ਕਿਸੇ ਅਣਜਾਣੇ ਬੰਦੇ ਨੇ ਇੱਕ ਸੁਨੇਹਾ ਦਿੱਤਾ, ਇੱਕ ਮੈਸੇਜ ਦਿੱਤਾ, ਅਸੀਂ ਉਹ ਤੇ ਵਿਸ਼ਵਾਸ ਕਰ ਲਿਆ। ਉਹ ਵੀ ਕੀ ਹੈ? ਉਹ ਵੀ ਇੱਕ ਸ਼ਹੀਦ ਸਿੰਘਾਂ ਦਾ ਪਹਿਰਾ, ਇੱਕ ਰੂਹ ਦਾ ਨਾਲ ਹੋਣਾ।
ਚੌਥੀ ਗੱਲ ਇਹ ਹੁੰਦੀ ਹੈ ਵੀ ਕਿਸੇ ਦਾ ਮਾੜਾ ਕਰਮ ਕੰਮ ਕਰਨ ਲੱਗਿਆਂ ਜਾਂ ਮਾੜਾ ਸੋਚਣ ਲੱਗਿਆ ਇੱਕਦਮ ਆਤਮਾ ਦੇ ਵਿੱਚ ਆਵਾਜ਼ ਆਉਣੀ, ਨਹੀਂ ਮਨਾ, ਇਹੋ ਜਿਹਾ ਕੰਮ ਨਹੀਂ ਕਿਸੇ ਦਾ ਕਰਨਾ, ਇਹੋ ਜਿਹਾ ਬੁਰਾ ਨਹੀਂ ਕਿਸੇ ਦਾ ਚਿਤਵਣਾ, ਇਹੋ ਜਿਹੇ ਕਿਸੇ ਨਾਲ ਈਰਖਾ, ਨਿੰਦਿਆ, ਚੁਗਲੀ ਨਹੀਂ ਕਰਨੀ, ਝੂਠ ਨਹੀਂ ਕਿਸੇ ਨਾਲ ਬੋਲਣਾ ਔਰ ਝੂਠ ਤੇ ਵਿਸ਼ਵਾਸ ਨਹੀਂ ਕਰਨਾ। ਇਹ ਵੀ ਕੀ ਹੈ? ਇੱਕ ਨਾਲ ਸ਼ਹੀਦਾਂ ਸਿੰਘਾਂ ਦਾ ਪਹਿਰਾ ਲੱਗਣਾ। ਨੰਬਰ ਪੰਜ, ਤੁਸੀਂ ਗੁਰਦੁਆਰਾ ਸਾਹਿਬ ਜਾਂਦੇ ਹੋ, ਤੁਹਾਨੂੰ ਗੁਰਦੁਆਰਾ ਸਾਹਿਬ ਜਾ ਕੇ ਵੈਰਾਗ ਆਉਂਦਾ ਹੈ, ਤੁਹਾਡੇ ਅੱਖਾਂ ਦੇ ਵਿੱਚੋਂ ਇਹ ਗਲੇਡੂ, ਇਹ ਹੰਝੂ, ਅੱਥਰੂ ਕਿਰਦੇ ਹੈ, ਤੁਹਾਨੂੰ ਇੱਕੋ ਦਮ ਸਰੀਰ ਦੇ ਵਿੱਚ ਯਾਦ ਰੱਖਣਾ ਇੱਕ ਘਬਰਾਹਟ ਵੀ ਚੜ੍ਹਦੀ ਹੈ, ਇੱਕ ਰੌਂਗਟੇ ਤੁਹਾਡੇ ਖੜੇ ਹੁੰਦੇ ਆ, ਤੁਹਾਡਾ ਸਰੀਰ ਕੰਬਦਾ। ਇਹ ਵੀ ਸਮਝ ਲੈਣਾ ਕੀ ਹੈ ਕਿ ਸ਼ਹੀਦ ਸਿੰਘਾਂ ਦਾ ਪਹਿਰਾ ਹੋਣਾ ਤੇ ਸਾਡੇ ਪਿਛਲੇ ਜਨਮਾਂ ਦੇ ਪੁੰਨ ਫਲ ਕੀਤੇ ਹੋਣੇ। ਨੰਬਰ ਛੇ, ਜਦੋਂ ਅਸੀਂ ਬਾਣੀ ਪੜ੍ਹਦੇ ਪੜ੍ਹਦੇ ਸਾਡੇ ਅੰਦਰ ਵੈਰਾਗ ਆਵੇਗਾ, ਸਾਡੇ ਅੰਦਰ ਪ੍ਰੇਮ ਦੀ ਪ੍ਰੀਤ ਪੈ ਗਈ, ਸਾਡੇ ਅੰਦਰ ਪਿਆਰ ਦਾ ਇੱਕ ਉਛਾਲਾ ਪੈ ਗਿਆ, ਸਾਡਾ ਮਨ ਹੀ ਨਾ ਕੀਤਾ ਵੀ ਅਸੀਂ ਹੁਣ ਗੁਰਦੁਆਰੇ ਤੋਂ ਉੱਠ ਕੇ ਨਹੀਂ ਜਾਣਾ, ਕੁਝ ਸਮਾਂ ਬੈਠਣਾ, ਇਹ ਵੀ ਕੀ ਹੈ? ਇੱਕ ਚੰਗੀ ਰੂਹ ਦਾ ਨਾਲ ਹੋਣਾ, ਮਹਾਂਪੁਰਸ਼ਾਂ ਦਾ, ਸ਼ਹੀਦਾਂ ਸਿੰਘਾਂ ਦਾ ਪਹਿਰਾ ਲੱਗਣਾ। ਤੇ ਸੱਤਵੀਂ ਨਿਸ਼ਾਨੀ ਇਹੀ ਹੈ ਵੀ ਤੁਸੀਂ ਕਿਸੇ ਦਾ ਮਾੜਾ ਨਹੀਂ ਕਰਨਾ, ਕਿਸੇ ਦਾ ਚੰਗਾ ਕਰੋ, ਨਿੰਦਿਆ ਚੁਗਲੀ ਈਰਖਾਲੂ ਸੁਭਾਅ ਤੋਂ ਬਚ ਕੇ ਰਹੋ, ਬਾਣੀ ਪੜ੍ਹੋ, ਗੁਰੂ ਦਾ ਇਤਿਹਾਸ ਪੜ੍ਹੋ, ਗੁਰੂ ਕੀ ਸੰਗਤ ਕਰੋ, ਭਜਨ ਬੰਦਗੀ ਵਿੱਚ ਜੁਟੇ ਰਹੋ। ਤੇ ਇਸ ਤਰੀਕੇ ਨਾਲ ਜਦੋਂ ਤੁਹਾਡਾ ਮਨ ਤੇ ਜੀਵਨ ਘੜਿਆ ਗਿਆ, ਕਿਰਪਾ ਹੋ ਗਈ, ਮੰਜ਼ਿਲ ਤੇ ਪਹੁੰਚ ਗਏ, ਇਹ ਹੁੰਦੀ ਇੱਕ ਸੱਤਵੀਂ ਨਿਸ਼ਾਨੀ ਮਹਾਂਪੁਰਸ਼ਾਂ ਦੀ, ਚੰਗੀਆਂ ਰੂਹਾਂ ਦੀ। ਤੇ ਇਹ ਯਾਦ ਰੱਖਣਾ ਸ਼ਹੀਦ ਸਿੰਘਾਂ ਦਾ ਪਹਿਰਾ ਲੱਗਦਾ। ਇਹ ਸੱਤ ਨਿਸ਼ਾਨੀਆਂ ਜੀਵਨ ਦੇ ਵਿੱਚ ਜ਼ਰੂਰ ਆਉਂਦੀਆਂ, ਇਹ ਸੱਤ ਜਿਹੜੇ ਰਸਤੇ ਜ਼ਰੂਰ ਆਉਂਦੇ ਆ। ਜਿਹੜੀ ਸੰਗਤ ਅਭਿਆਸੀ ਹੈ, ਜਿਹੜੀ ਸੰਗਤ ਨੂੰ ਅੰਦਰੋਂ ਭਜਨ ਬੰਦਗੀ ਕਰਕੇ, ਸਿਮਰਨ ਕਰਕੇ, ਮਨ ਟਿਕਾ ਕੇ, ਸੁਰਤ ਟਿਕਾ ਕੇ ਅਨੁਭਵ ਹੁੰਦਾ, ਪਰ ਹੋਵੇਗਾ ਤਾਂ ਯਾਦ ਰੱਖਿਓ ਕੱਚਾ ਨਹੀਂ ਪੜਨਾਗਾ, ਧਿਆਨ ਯਾਦ ਰੱਖਣਾ, ਖਿੰਡ ਨਹੀਂ ਕਰਨਾਗਾ, ਧਿਆਨ ਨੂੰ ਟਿਕਾਉਣਾ ਹੈ। ਇਹ ਉਹਨਾਂ ਨੂੰ ਪਤਾ ਲੱਗਣਾ ਹੈ ਜਿਹੜੇ ਬੰਦੇ ਪੱਕੇ ਹੋਣਗੇ ਤੇ ਜਿਹੜੇ ਬੰਦੇ ਅਨੁਭਵ ਕਰਨਗੇ, ਜਿਹੜੇ ਸੰਗਤ ਅਭਿਆਸੀ ਹੋਵੇ ਹੋਣਗੇ, ਉਹਨਾਂ ਨੂੰ ਪਤਾ ਲੱਗੇਗਾ। ਸੋ ਇਹ ਕਰਕੇ ਵੇਖਣਾ। ਸਾਰੀ ਸੰਗਤ ਦਾ ਧੰਨਵਾਦ, ਭੁੱਲਾਂ ਦੀ ਮੁਆਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।